ਫਗਵਾੜਾ ਪੁਲਿਸ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ, ਜਿਸ ਦੌਰਾਨ ਪੁਲਿਸ ਵੱਲੋਂ ਇੱਕ ਗੱਡੀ PB 10 BN 1755 Maruti Suzuki Alto ਨੂੰ ਚੈਕਿੰਗ ਲਈ ਰੋਕਿਆ ਗਿਆ ਤਾਂ ਕਾਰ ਸਵਾਰ ਚਾਲਕ ਵੱਲੋਂ ਕਾਰ ਨੂੰ ਤੇਜ਼ ਕਰ ਪੁਲਿਸ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਮੌਕੇ ਤੋਂ ਕਾਰ ਭਜਾ ਲੈ ਗਿਆ, ਜਿਸ ਤੋਂ ਬਾਅਦ CIA Phagwara ਦੀ ਟੀਮ ਵੱਲੋਂ ਪਿੰਡ ਲਖਪੁਰ ਦੇ ਬਾਹਰ ਘੇਰ ਕੇ ਉਸ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜਿਸ ਪਾਸੋਂ ਤਲਾਸ਼ੀ ਤੇ ਦੋ ਪਿਸਟਲ ਤੇ ਦੋ ਰੌਂਦ ਅਤੇ ਦੋ ਮੈਗਜ਼ੀਨ ਵੀ ਬਰਾਮਦ ਕੀਤੇ ਗਏ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਪ੍ਰੈਸ ਕਾਨਫਰੰਸ ਕਰ ਦੱਸਿਆ ਸਾਰਾ ਮਾਮਲਾ। ਦੇਖੋ ਤੁਸੀਂ ਵੀ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਮੈਮ, ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਰੱਖੀ ਗਈ, ਉਹਦੇ ਬਾਰੇ ਜ਼ਰਾ ਦੱਸੋ।
ਹਾਂਜੀ, ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਐਕਸ਼ਨ ਲੈ ਰਹੇ ਹੈਗੇ, ਇਸ ਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਇੱਕ ਕਾਰਗੁਜ਼ਾਰੀ ਸਾਡੇ CIA incharge sub inspector Bisman, ਉਹਨਾਂ ਦੀ ਟੀਮ ਨੂੰ ਮਿਲੀ ਹੈ। ਇਹਦੇ ਵਿੱਚ ਹੀ ਇੱਕ ਨਾਕਾ ਲੇ ਕੀਤਾ ਹੋਇਆ ਸੀਗਾ ਇੰਚਾਰਜ ਵੱਲੋਂ ਔਰ ਇੱਕ ਗੱਡੀ ਜਿਹੜੀ ਸੀਗੀ, ਇਨਫਾਰਮਰ ਨੇ ਸਾਨੂੰ ਪੈਟ ਨੰਬਰ ਦੱਸਿਆ ਵੀ ਇਸ ਗੱਡੀ ਦੇ ਵਿੱਚ ਇੱਕ ਫਲਾਣਾ ਬੰਦਾ ਪ੍ਰਭਜੋਤ, ਜਿਹੜਾ ਸਾਡਾ ਹੁਣ ਅਕਿਊਜ਼ਡ ਹੈਗਾ, ਉਹਦੇ ਕੋਲੇ ਜਿਹੜੇ ਹੈਗੇ ਨੇ ਇਲੀਗਲ ਵੈਪਨ ਹੈ ਤੇ ਜੇ ਰੋਕਿਆ ਜਾਵੇ, ਤਲਾਸ਼ੀ ਲਈ ਜਾਵੇ ਤਾਂ ਇਹ ਮਿਲ ਸਕਦਾ ਹੈ। ਤੇ ਇਸੀ ਇਨਫੋਰਮੇਸ਼ਨ ਦੇ ਉੱਪਰ ਅਸੀਂ ਜਿਹੜਾ ਸਾਡੇ ਨਾਕੇ ਤੇ ਸਬ ਇੰਸਪੈਕਟਰ ਬਿਸਮਨ, ਇਹਨਾਂ ਦੀ ਟੀਮ ਨੇ ਬਹੁਤ ਹੀ ਫੁਰਤੀ ਦੇ ਨਾਲ ਉਹਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ। ਇਹ ਨਾਕਾ ਤੋੜ ਕੇ ਵੀ ਭੱਜੇ ਔਰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ। ਕਾਫੀ ਅੱਧੇ ਘੰਟੇ ਦੀ ਹੌਟ ਚੇਜ਼ ਹੋਈ ਹੈ ਸਾਡੀ ਟੀਮ ਦੀ ਤੇ ਬੜੀ ਦਲੇਰੀ ਨਾਲ ਇਹਨਾਂ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਮੌਕੇ ਤੇ ਇੱਕ ਸਾਨੂੰ 32 ਬੋਰ ਦਾ ਪਿਸਟਲ, ਮੈਗਜ਼ੀਨ ਤੇ ਦੋ ਰੌਂਦ ਮਿਲੇ। ਇਹਦਾ ਫਿਰ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੇ ਦੌਰਾਨ ਇੱਕ ਪਿਸਟਲ ਹੋਰ ਰਿਕਵਰ ਕੀਤਾ ਇਹਦੇ ਡਿਸਕਲੋਜ਼ਰ ਦੇ ਉੱਪਰ, ਉਹ ਵੀ 32 ਬੋਰ ਪਿਸਟਲ ਹੈ ਇੱਕ ਮੈਗਜ਼ੀਨ ਦੇ ਨਾਲ। ਤੋ ਇਹ ਜਿਹੜਾ ਮੁਲਜ਼ਮ ਹੈ ਪ੍ਰਭਜੋਤ ਸਿੰਘ ਉਰਫ ਬਿੱਲਾ, ਇਹ ਖਲਿਆਣ ਦਾ ਰਹਿਣ ਵਾਲਾ ਹੈ ਤੇ 26 ਸਾਲ ਦੀ ਉਮਰ ਹੈ ਇਹਦੇ। ਇਸ ਤੋਂ ਪਹਿਲਾਂ ਵੀ ਇਹਦਾ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ। ਇਹਦੇ ਚਾਰ ਪਰਚੇ ਆਲਰੇਡੀ ਇਸ ਤੋਂ ਦਰਜ ਹੈਗੇ ਨੇ। ਇਹਦੇ ਮੁਕੱਦਮਾ ਨੰਬਰ 100/17, 16/22, 196/23, 19/24, ਵੱਖ-ਵੱਖ ਲੜਾਈ ਝਗੜੇ, ਐਨਡੀਪੀਐਸ ਤੇ ਆਰਮਜ਼ ਐਕਟ ਦੇ ਪਰਚੇ ਇਹਦੇ ਤੇ ਆਲਰੇਡੀ ਪਹਿਲਾਂ ਵੀ ਦਰਜ ਨੇ।
ਅਸਲਾ ਮੈਮ ਕਿੱਥੋਂ ਲੈ ਕੇ ਆ ਰਹੇ, ਪਤਾ ਲੱਗਾ?
ਹਾਂਜੀ, ਇਹਦੀ ਪੁੱਛਗਿੱਛ ਤੋਂ ਜੋ ਪ੍ਰੀਲਿਮਿਨਰੀ ਇਹ ਸਾਨੂੰ ਸਾਹਮਣੇ ਆਇਆ ਕਿ ਇਹਨੂੰ ਕੋਈ ਬੰਦਾ ਦੇ ਗਿਆ ਸੀ ਜਿਹੜਾ ਹੁਣ ਵਿਦੇਸ਼ ਚਲਾ ਗਿਆ ਹੋਇਆ ਹੈ। ਪਰ ਫਿਰ ਵੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹੈਗੇ ਹਾਂ। ਇਹਦੇ ਜਿੰਨੇ ਵੀ ਪੁਰਾਣੇ ਕੇਸ ਫਾਈਲ ਹੈ ਜਾਂ ਜਿਹੜੇ ਹੋਰ ਸਾਨੂੰ ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਟੈਕਨੀਕਲ ਤੇ ਹਿਊਮਨ ਇੰਟ ਤੋਂ ਪਤਾ ਲੱਗਦਾ ਪਿਆ, ਉਹਦੇ ਤੇ ਅਸੀਂ ਵੈਰੀਫਿਕੇਸ਼ਨ ਅੱਗੇ ਕਰ ਰਹੇ ਹੈਗੇ। ਹੋਰ ਫਰਦਰ ਨੂੰ ਡਿਟੇਲਸ ਜਾ ਕੇ ਜੋ ਵੀ ਇੱਥੋਂ ਇਹਦਾ ਪਿੱਛੇ ਦਾ ਹੈਗਾ ਬੈਕਵਰਡ ਲਿੰਕੇਜ ਹੈ ਪੂਰਾ ਅਸੀਂ।
ਘਟਨਾ ਕਿੱਥੇ ਹੋਈ ਜੀ ਇਹ?
ਇਹ ਪਾਂਸ਼ਟਾ ਏਰੀਆ ਦੇ ਵਿੱਚ ਹੋਈ, ਰਾਵਲਪਿੰਡੀ ਥਾਣੇ 'ਚ ਸਾਡਾ ਪਰਚਾ ਰਜਿਸਟਰ ਹੋਇਆ ਜੀ 46/24 ਅੰਡਰ ਆਰਮਜ਼ ਐਕਟ 10+ 303।
ਪ੍ਰਭਜੋਤ ਤੋਂ ਇਲਾਵਾ ਵੀ ਮੈਮ ਕੋਈ ਬੰਦੇ ਹੋਰ ਇਹਦੇ ਵਿੱਚ ਆਪਾਂ ਪਾਏ ਨੇ?
ਹਜੇ ਫਿਲਹਾਲ ਪ੍ਰਭਜੋਤ ਹੈ ਜੀ। ਜੋ ਜੋ ਅੱਗੇ ਇਨਵੈਸਟੀਗੇਸ਼ਨ ਜਾਂਦਾ ਜਾਏਗਾ, ਅਸੀਂ ਉਹਨਾਂ ਦੇ ਖਿਲਾਫ।
ਵਹੀਕਲ ਵਗੈਰਾ ਵੀ ਕੋਈ ਜ਼ਬਤ ਕੀਤਾ?
ਹਾਂਜੀ, ਇਹਦੀ ਇੱਕ ਗੱਡੀ ਹੈ ਜੀ, ਗੱਡੀ ਨੰਬਰ PB 10 BN 1755। ਇਹ ਆਲਟੋ ਕਾਰ ਸੀਗੀ ਜਿਹਦੇ ਵਿੱਚ ਇਹ ਸਵਾਰ ਸੀ ਔਰ ਜਿਹੜੀ ਇਹ ਮੌਕੇ ਤੇ ਹੀ ਰਾਉਂਡ ਅਪ
ਹੋਰ ਕਿੱਥੇ ਕਿੱਥੇ ਵਾਰਦਾਤਾਂ ਕੀਤੀ ਇੱਥੇ ਕੀਤੀ ਕੋਈ?
ਇਹ ਜੀ ਤੁਹਾਨੂੰ ਯਾਦ ਹੋਣਾ, ਪਿੱਛੇ ਬਰਿਸਤਾ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਸਾਡਾ ਇਹ ਅਕਿਊਜ਼ ਸੀਗਾ, ਜਿਹਦੇ 'ਚ ਇਹਦੀ ਬੇਲ ਹੋ ਗਈ ਸੀ।
ਹਾਂਜੀ।
ਤੇ ਸਾਡਾ ਜਿਹੜਾ ਇਹ ਕਾਫੀ ਇਹਦੀ ਕੰਪਲੇਂਟ ਸਾਨੂੰ ਆ ਰਹੀਆਂ ਸੀਗੀਆਂ ਕਿ ਇਹ ਏਰੀਆ ਦੇ ਵਿੱਚ ਘੁੰਮ ਰਿਹਾ, ਇਹਦੇ ਕੋਲ ਇਲੀਗਲ ਵੈਪਨ ਹੈਗਾ। ਤੇ ਉਸੇ ਸੰਬੰਧ ਦੇ ਵਿੱਚ ਅਸੀਂ ਆਪਣੀ ਹਿਊਮਨ ਇੰਟ ਲੈ ਰਹੇ ਸੀ ਤੇ ਜਦੋਂ ਸਾਨੂੰ ਕ੍ਰੈਡੀਬਲ ਇਨਪੁਟ ਮਿਲੀ ਤਾਂ ਸਾਡੀ ਟੀਮ ਨੇ ਬਹੁਤ ਅੱਛਾ ਸਵਿਫਟਲੀ ਨਾਲ ਇਹ ਐਕਸ਼ਨ ਲਿਆ ਹੈਗਾ ਤੇ ਇੱਕ ਅੱਛੀ ਰਿਕਵਰੀ ਔਰ ਇੱਕ ਮਾੜਾ ਬੰਦਾ ਇਹ ਇਹਨਾਂ ਨੇ ਰਾਉਂਡ ਅਪ। Thank you.